ਨਹੀਂ ਲੱਗਦਾ ਕਿ ਰਾਹੁਲ ਗਾਂਧੀ ਜੀ ਨੇ ਕੁਝ ਗਲਤ ਕਿਹਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕਾਂਗਰਸ ਪਾਰਟੀ ਨੇ ਰਵਨੀਤ ਬਿੱਟੂ ਜੀ ਦੇ ਪਰਿਵਾਰ ਤੋਂ ਲੈ ਕੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਤਿੰਨ ਵਾਰੀ ਬਣਾਇਆ ਔਰ ਹੁਣ ਜਦੋਂ ਗਰਾਊਂਡ ਦੇ ਉੱਤੇ ਉਹਨਾਂ ਦੀ ਪਰਫਾਰਮੈਂਸ ਨਾ ਵਧੀਆ ਹੋਣ ਕਰਕੇ ਉਹਨਾਂ ਦੀ ਜੇ ਟਿਕਟ ਕੱਟੀ ਜਾ ਰਹੀ ਸੀ ਤੇ ਪਾਰਟੀ ਨੂੰ ਛੱਡ ਦੇਣਾ ਔਖੇ ਸਮੇਂ ਤੇ, ਮੈਨੂੰ ਲੱਗਦਾ ਇਸ ਤੋਂ ਵੱਡਾ ਗੱਦਾਰ ਹੋਰ ਕੌਣ ਹੋ ਸਕਦਾ? ਵਾਕਈ ਉਹ ਗੱਦਾਰ ਨੇ ਔਰ ਅਸੀਂ ਵੀ ਉਹਨਾਂ ਨੂੰ ਗੱਦਾਰ ਹੀ ਕਵਾਂਗੇ। ਔਰ ਜੋ ਨਾਮ ਰਾਹੁਲ ਗਾਂਧੀ ਜੀ ਨੇ ਉਹਨਾਂ ਨੂੰ ਦਿੱਤਾ, ਮੈਨੂੰ ਲੱਗਦਾ ਹੈ ਕਿ ਇਹ ਸਦੀਆਂ ਤੱਕ ਇਹ ਨਾਮ ਉਹਨਾਂ ਦੇ ਨਾਲ ਰਹੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਹੋਰ ਲੋਕ ਪਾਰਟੀਆਂ ਬਦਲ ਕੇ, ਜਿਨ੍ਹਾਂ ਨੂੰ ਇੰਨਾ ਕੁਝ ਮਿਲਦਾ, ਮਾਨ ਸਨਮਾਨ, ਐਮਐਲਏ ਬਣ ਜਾਣਾ, ਫਿਰ ਉਸ ਤੋਂ ਬਾਅਦ ਐਮਪੀ ਬਣਨਾ, ਮੰਤਰੀਸ਼ਿਪ ਮਿਲਣੀ, ਔਰ ਉਹਨਾਂ ਦੇ ਹੀ ਪਰਿਵਾਰ ਦੇ ਜਿਨ੍ਹਾਂ ਨੇ ਕਾਂਗਰਸ ਪਾਰਟੀ ਦੇ ਲਈ ਸ਼ਹਾਦਤ ਦਿੱਤੀ ਹੋਏ, ਪੰਜਾਬ ਦੇ ਚੀਫ ਮਿਨਿਸਟਰ ਰਹੇ ਹੋਣ, ਤਾਂ ਇਸ ਤਰ੍ਹਾਂ ਦੀ ਗੱਲਾਂ ਇਹ ਕਹਿਣੀਆਂ ਸ਼ੋਭਾ ਨਹੀਂ ਦਿੰਦੀਆਂ। ਔਰ ਅਸੀਂ ਦੇਖਦੇ ਆਏ ਹਾਂ, ਜਿਸ ਵੇਲੇ ਕਾਂਗਰਸ ਦੇ ਵਿੱਚ ਸੀਗੇ, ਉਸ ਵੇਲੇ ਤਾਂ ਇਹ ਬਿੱਟੂ ਜੀ ਕਹਿੰਦੇ ਸੀਗੇ ਕਿ ਭਾਜਪਾ ਵਾਲਿਆਂ ਨੂੰ ਬਾਰ-ਬਾਰ ਇਹ ਗੱਲ ਕਹਿੰਦੇ ਥੱਕਦੇ ਨਹੀਂ ਸੀ। ਇਹ ਤਾਂ ਕਹਿੰਦੇ ਸੀ ਕਿ ਮੈਂ ਤਾਂ ਇਹਨਾਂ ਨੂੰ ਜੁੱਤੀ ਨਹੀਂ ਮਾਰਦਾ, ਮੈਂ ਤਾਂ ਇਹਨਾਂ ਨੂੰ ਮੂੰਹ ਨਹੀਂ ਲਾਉਂਦਾ। ਲੇਕਿਨ ਮੈਨੂੰ ਲੱਗਦਾ ਹੈ ਜਿਸ ਤਰ੍ਹਾਂ ਦਾ ਇਹਨਾਂ ਦਾ ਕੋਈ ਆਪਣਾ ਸਟੈਂਡ ਨਹੀਂ, ਇਹਨਾਂ ਦਾ ਆਪਣੀ ਜੁੱਤੀ ਦਾ ਵੀ ਕੋਈ ਸਟੈਂਡ ਨਹੀਂ ਹੈਗਾ, ਤਾਂ ਹਰ ਗੱਲ ਜੁੱਤੀ ਦੇ ਉੱਤੇ ਲਿਆ ਕੇ ਰੱਖਦੇ ਨੇ। ਸੋ ਐਸੇ ਲੋਕ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਦੇ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਹਰਾ ਕੇ ਭੇਜਿਆ ਹੋਏ ਔਰ ਭਾਜਪਾ ਨੇ ਉਹਨਾਂ ਨੂੰ, ਕਹਿ ਲਓ ਕਿ ਰਾਜਸਥਾਨ ਦੇ ਵਿੱਚ ਜਦੋਂ ਸਰਕਾਰ ਬਣੀ, ਉਹਨਾਂ ਨੂੰ ਰਾਜ ਸਭਾ ਉਸ ਸਰਕਾਰ ਦਾ ਮੈਂਬਰ ਬਣਾ ਕੇ ਅੱਗੇ ਉਹਨਾਂ ਨੂੰ ਰਾਜ ਸਭਾ ਮੈਂਬਰ ਪਾਰਲੀਮੈਂਟ ਦੇ ਵਿੱਚ ਭੇਜਿਆ ਹੋਏ, ਤਾਂ ਇਹ ਤਾਂ ਮੰਗੀ ਹੋਈ ਚੀਜ਼ ਹੈ, ਦਾਨ ਵਿੱਚ ਦਿੱਤੀ ਹੋਈ ਭਾਜਪਾ ਵੱਲੋਂ ਚੀਜ਼ ਹੈ, ਕੋਈ ਆਪ ਇਹਨਾਂ ਨੇ ਕੋਈ ਹੋਰ ਉਪਲਬਧੀ ਹਾਸਲ ਨਹੀਂ ਕੀਤੀ। ਸੋ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਵੱਡੀ, ਇਹਨਾਂ ਦੇ ਜੋ ਮੱਥੇ ਤੇ ਜੋ ਗੱਦਾਰ ਸ਼ਬਦ ਜੋ ਵਰਤਿਆ ਗਿਆ, ਉਹ ਜ਼ਿੰਦਗੀ ਭਰ ਮਰਦੇ ਦਮ ਤੱਕ ਨਾਲ ਰਹੇਗਾ ਇਹਨਾਂ ਦੇ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਇਸ ਤਰ੍ਹਾਂ ਦਾ ਬਿਆਨ ਦੇਣਗੇ, ਕਿਉਂਕਿ ਭਾਜਪਾ ਤੇ ਸ਼ੁਰੂ ਤੋਂ ਹੀ ਧਰਮ ਦੀ ਰਾਜਨੀਤੀ ਕਰਦੀ ਰਹੀ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ ਹਮੇਸ਼ਾ ਇਹ ਕਰਦੀ ਰਹੀ ਹੈ। ਔਰ ਜਿਸ ਵੇਲੇ ਵੀ ਕੋਈ ਕਿਸੇ ਤੇ ਕੋਈ ਵਾਰ ਕਰਦਾ ਹੈ, ਚਾਹੇ ਮੁਸਲਿਮ ਹੋਏ, ਹਿੰਦੂ ਹੋਏ, ਹਿੰਦੂ ਦੀ ਗੱਲ ਕੀਤੀ ਜਾਂਦੀ ਹੈ, ਹਿੰਦੂ ਤੇ ਵਾਰ ਕਰ ਦਿੱਤਾ। ਭਾਜਪਾ ਕੋਈ ਇਹਨਾਂ ਸਾਰਿਆਂ ਦੀ ਕੋਈ ਦਲਾਲੀ ਥੋੜੀ ਕਰ ਰਹੀ ਹੈ। ਔਰ ਮੈਂ ਹੈਰਾਨ ਹਾਂ ਕਿ ਕੋਈ ਉਹਨਾਂ ਨੇ, ਰਾਹੁਲ ਜੀ ਨੇ ਕਿਹਾ ਕਿ ਮੇਰੇ friend, he is my friend traitor, ਮੇਰਾ ਦੋਸਤ ਗੱਦਾਰ। ਤੇ ਇਹਦੇ ਵਿੱਚ ਮੈਂ ਹੈਰਾਨ ਹਾਂ ਕਿ ਅਸੀਂ ਰਿਲੀਜਨ ਨੂੰ ਕਿਉਂ ਅੱਗੇ ਲੈ ਕੇ ਆ ਰਹੇ ਹਾਂ? ਸਿੱਖਾਂ ਦੇ ਵਿਰੋਧੀ ਕਿਸ ਤਰ੍ਹਾਂ ਹੋ ਗਏ ਅਸੀਂ? ਅੱਜ ਵੀ ਕਈ ਸਾਰੇ ਸਾਡੇ ਨਾਲ ਸਿੱਖ ਕੌਮ ਜਿਹੜੀ ਹੈਗੀ ਆ, ਪੰਜਾਬ ਕਾਂਗਰਸ ਦੇ ਨਾਲ ਮਿਲ ਕੇ ਕੰਮ ਕਰ ਰਹੀ, ਕਈ ਕਿਸਾਨ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਸਿੱਖ ਕੌਮ ਹੀ ਹੈ। ਔਰ ਸਿੱਖ ਕੌਮ ਦਾ ਅਸੀਂ ਮਾਨ ਸਨਮਾਨ ਕਰਦੇ ਹਾਂ ਔਰ ਜਿੰਨਾ ਅਸੀਂ ਕਰਦੇ ਹਾਂ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਪਾਰਟੀ ਨੇ ਇੰਨਾ ਮਾਨ ਸਨਮਾਨ ਕਿਸੇ ਨੂੰ ਕਦੀ ਕੋਈ ਦਰਜਾ ਦਿੱਤਾ ਹੋਏਗਾ। ਔਰ ਪੰਜਾਬ ਦੇ ਵਿੱਚ ਜੇ ਕੋਈ ਸਿੱਖ ਚਿਹਰਾ ਹਮੇਸ਼ਾ ਸੀਐਮ ਚਿਹਰਾ ਬਣਾਇਆ ਜਾਂਦਾ, ਇਹ ਵੀ ਕਾਂਗਰਸ ਦੀ ਦੇਣ ਹੈ। ਇਹ ਮੋਦੀ ਸਾਹਿਬ ਕਦੀ ਭੁੱਲਣ ਨਾ। ਔਰ ਮਾਫੀ ਨਹੀਂ ਮੰਗਣ, ਨਾ ਅਸੀਂ ਕਵਾਂਗੇ ਤੇ ਨਾ ਅਸੀਂ ਮਾਫੀ ਮੰਗਾਂਗੇ। ਪਹਿਲੇ ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ, ਜਿਨ੍ਹਾਂ ਨੇ ਇੱਕ ਰੈਲੀ ਦੇ ਵਿੱਚ ਕਾਂਗਰਸ ਦੀ ਵਿਧਵਾ ਦੇ ਬਾਰੇ ਗੱਲ ਕੀਤੀ ਸੀ, ਪਹਿਲੇ ਮੋਦੀ ਸਾਹਿਬ ਉਹਨਾਂ ਦੀ ਮਾਫੀ ਮੰਗਣ। ਔਰ ਜੋ ਵਾਕਈ ਗੱਦਾਰ ਨੇ, ਅਸੀਂ ਉਹਨਾਂ ਨੂੰ ਗੱਦਾਰ ਹੀ ਕਵਾਂਗੇ। ਗੱਦਾਰੀ ਜੋ ਕੀਤੀ ਪਾਰਟੀ ਦੇ ਨਾਲ, ਅਸੀਂ ਉਹਨੂੰ ਕਦੇ ਮਾਫ ਨਹੀਂ ਕਰ ਸਕਦੇ ਔਰ ਉਮੀਦ ਕਰਦੇ ਹਾਂ ਕਿ ਇਹ ਨਾਮ ਜ਼ਿੰਦਗੀ ਭਰ ਉਹਨਾਂ ਦੇ ਨਾਮ ਦੇ ਅੱਗੇ ਜੁੜਿਆ ਰਹੇ। ਮੈਂਬਰ ਪਾਰਲੀਮੈਂਟ ਸਾਡੇ ਜਿਹੜੇ ਰਾਜਾ ਵੜਿੰਗ ਜੀ ਨੇ, ਉਹਨਾਂ ਨੇ ਵੀ ਪਾਰਲੀਮੈਂਟ ਤੋਂ ਬਾਹਰ ਆ ਕੇ ਬਿਆਨ ਦਿੱਤੇ ਆ, ਰੰਧਾਵਾ ਸਾਹਿਬ ਨੇ ਵੀ ਦੇ ਦਿੱਤੇ ਆ, ਚੰਨੀ ਸਾਹਿਬ ਵੀ, ਸਭ ਦੇ ਰਹੇ ਨੇ। ਸੋ ਉਹ ਉਹਨਾਂ ਦੇ ਸੈਸ਼ਨ ਚੱਲ ਰਹੇ ਨੇ, they all are in Delhi, Delhi ਦੇ ਵਿੱਚ ਨੇ, ਕੰਮ ਚੱਲ ਰਿਹਾ ਉਹਨਾਂ ਦਾ। ਪੰਜਾਬ ਦੇ ਵਿੱਚ ਜਦੋਂ ਆਉਣਗੇ, ਸਭ ਤੋਂ ਪਹਿਲੇ ਉਹ ਵੀ ਜਦੋਂ ਕੋਈ ਮੀਡੀਆ ਸਵਾਲ ਕਰੇਗੀ, ਉਦੋਂ ਵੀ ਜਵਾਬ। ਹੁਣ ਤਾਂ ਕਈ ਸਾਰੇ ਇੰਸਟਾਗ੍ਰਾਮ ਤੇ ਅਸੀਂ ਰੀਲਸ ਦੇਖ ਰਹੇ ਹਾਂ, ਇਨਫਲੂਐਂਸਰਸ ਇਹ ਗੱਲ ਕਰ ਰਹੇ ਆ, ਮੋਦੀ ਜੀ ਨੂੰ ਸਵਾਲ ਕਰ ਰਹੇ ਨੇ ਕਿ ਮੋਦੀ ਜੀ, ਉਹਨਾਂ ਨੇ ਤੇ ਆਪਣੇ ਦੋਸਤ ਦੀ ਗੱਲ ਕੀਤੀ, ਇਹਦੇ ਵਿੱਚ ਸਿੱਖੀਜ਼ਮ ਕਿਸ ਤਰ੍ਹਾਂ ਆ ਗਈ? ਸੋ ਅੱਜ ਆਮ ਜਨਤਾ ਨੂੰ ਜਿਸ ਤਰ੍ਹਾਂ ਕਿ ਪਿਛਲੇ ਕਈ ਸਾਲਾਂ ਤੋਂ ਮੋਦੀ ਸਰਕਾਰ ਜੋ ਬੇਵਕੂਫ ਬਣਾਉਂਦੀ ਆ ਰਹੀ ਸੀ, ਲੋਕ ਸਮਝ ਚੁੱਕੇ ਨੇ, ਸਤਰਕ ਹੋ ਚੁੱਕੇ ਨੇ। ਮੈਨੂੰ ਨਹੀਂ ਲੱਗਦਾ ਕਿ ਹੁਣ ਇਹ ਚੀਜ਼ਾਂ ਦੇ ਉੱਤੇ ਲੋਕਾਂ ਤੇ ਪ੍ਰਭਾਵ ਪੈਣਾ। ਲੋਕਾਂ ਨੂੰ ਕੰਮ ਚਾਹੀਦਾ, ਤਰੱਕੀ ਚਾਹੀਦੀ ਹੈ, ਰੋਜ਼ਗਾਰ ਚਾਹੀਦਾ, ਮਹਿੰਗਾਈ ਘੱਟ ਚਾਹੀਦੀ, ਬਜਾਏ ਇਹਦੇ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਦੇਈਏ।